PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਆਮ ਆਦਮੀ ਪਾਰਟੀ ਆਪਣੀ ਹਾਰ ਨੂੰ ਸਾਹਮਣੇ ਵੇਖਦਿਆਂ ਧੱਕੇਸ਼ਾਹੀ ਤੇ ਤਾਨਾਸ਼ਾਹੀ ਤੇ ਉਤਰ ਆਈ ਹੈ। ਸਰਕਾਰੀ ਤੰਤਰ ਦੀ ਦੁਰਵਰਤੋਂ ਕਰਦੇ ਹੋਏ ਸਰਕਾਰ ਦੇ ਹੱਥ ਠੋਕੋ ਅਫਸਰ ਭਾਰਤ ਭੂਸ਼ਣ ਆਸ਼ੂ ਦੇ ਪੋਸਟਰ, ਫਲੈਕਸ ਤੇ ਵੱਡੇ ਹੋਰਡਿੰਗ ਬੋਰਡ ਧੱਕੇ ਨਾਲ ਉਤਾਰ ਰਹੇ ਹਨ। ਇਹ ਵੀਡੀਓ ਤੇ ਫੋਟੋ ਜੋ ਤੁਸੀਂ ਵੇਖ ਰਹੇ ਹੋ, ਇਹ ਘੁਮਾਰ ਮੰਡੀ ਖੇਤਰ ਦੀਆਂ ਹਨ, ਪਰ ਪੱਛਮੀ ਹਲਕੇ ਦੇ ਹਰ ਹਿੱਸੇ ਵਿੱਚ ਕਾਂਗਰਸ ਪਾਰਟੀ ਦੇ ਝੰਡੇ ਤੇ ਪੋਸਟਰ ਸਰਕਾਰੀ ਅਧਿਕਾਰੀ ਜਾਣਬੁੱਝ ਕੇ ਉਤਾਰ ਰਹੇ ਤੇ ਪਾੜ ਰਹੇ ਹਨ। ਪੱਛਮੀ ਹਲਕੇ ਦੀ ਚੋਣ ਮੁਹਿੰਮ ਦੇ ਇੰਚਾਰਜ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਸਰਕਾਰੀ ਅਫਸਰਾਂ ਦੀ ਇਸ ਧੱਕੇਸ਼ਾਹੀ ਦੀ ਤਿੱਖੇ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ ਤੇ ਕਿਹਾ ਹੈ ਕਿ ਸਰਕਾਰੀ ਅਫਸਰ ਚੋਣ ਜ਼ਾਬਤੇ ਵਿੱਚ ਰਹਿ ਕੇ ਨਿਰਪੱਖ ਡਿਊਟੀ ਕਰਨ, ਨਾ ਕਿ ਕਿਸੇ ਪਾਰਟੀ ਦੇ ਵਰਕਰ ਬਣ ਕੇ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਇਹ ਕਹਿ ਰਹੇ ਵੀ ਮੈਡਮ ਸਾਹਿਬ ਨੇ। ਨਹੀਂ, ਮੈਡਮ ਨੇ ਕਿਹਾ, ਲਾਓ ਫਿਰ ਵਾਪਸ। ਮੇਰੀ ਕੰਧ ਆ। ਲਾਓ, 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 ਲਾਓ ਵਾਪਸ। ਕਿਉਂ ਲਾਇਆ ਤੁਸੀਂ ਫਲੈਕਸ ਵੀ?
ਲਾਓ, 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 ਜਿਹਨੇ ਤਾਰਿਆ ਉਹੀ ਲਾਓ। ਬੋਸ ਯਾਰ, ਤੂੰ ਫਲੈਕਸ ਲਾ ਦੇ ਵਾਪਸ।
ਲਾ ਦੇਣਾ, ਸਿੱਧੀ ਗੱਲ।
ਲਾਓ, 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 ਲਾਓ।
ਫਿਰ ਮੈਡਮ, ਤੁਹਾਨੂੰ ਪਤਾ? ਤੁਸੀਂ ਰਿਸਪਾਂਸੀਬਲ ਅਫਸਰ ਹੋ।
ਮੈਂ ਤਾਂ ਕਿਹਾ ਜੀ, ਮੈਂ ਤਾਂ ਕਿਹਾ ਨਹੀਂ।
ਤੇ ਫਿਰ ਤੁਸੀਂ ਕੰਧ, ਇਹ ਫਲੈਕਸ ਲਾਉਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ? ਕਿ ਤੁਸੀਂ ਆਸ਼ੂ ਦੇ ਫਲੈਕਸ ਲਾਣੇ ਸਾਰੇ?
ਅਸੀਂ ਲਾਉਂਦੇ ਨਹੀਂ, ਅਸੀਂ ਲਾਉਂਦੇ ਨਹੀਂ ਵੀਰੇ, ਅਸੀਂ ਲਾਉਂਦੇ
ਨਹੀਂ, ਫਿਰ ਇਹ ਕਿਹਨੇ ਲਾਏ? ਫਲੈਕਸ ਕਿਉਂ ਲਾਇਆ, ਮੈਨੂੰ ਦੱਸੋ।
ਇਹਨਾਂ ਕੁੜੀ ਨੂੰ ਲਾ, ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ।
ਨਹੀਂ, ਤੁਸੀਂ ਸੀ ਨਾ ਰਿਸਪਾਂਸੀਬਲ, ਉਹਨਾਂ ਨੂੰ ਨਹੀਂ ਪਤਾ?
ਮੈਂ ਤਾਂ ਆਹ ਲਾਇਆ ਜਿਹੜਾ ਇਹ ਲੱਗੇਗਾ।
ਜਿਹੜਾ ਨਹੀਂ, ਕਿਉਂ ਲਾਇਆ?
ਪੋਸਟਰ ਦੀ ਪਰਮਿਸ਼ਨ ਹੁੰਦੀ ਨਹੀਂ, ਇਹਦੀ ਕਾਹਦੀ ਪਰਮਿਸ਼ਨ ਹੁੰਦੀ ਹੈ?
ਤੁਸੀਂ ਮੈਨੂੰ ਦੱਸੋ, ਆਹ ਮੇਰੀ ਕੰਧ ਆ।
ਨਹੀਂ, ਆਹ ਦੇਖੋ ਸ਼ਿਕਾਇਤਾਂ ਆ ਰਹੀਆਂ।
ਕਿਹੜੀ ਸ਼ਿਕਾਇਤ? ਦਿਖਾਓ, ਸ਼ਿਕਾਇਤ ਦਿਖਾਓ। ਤੁਸੀਂ ਫਲੈਕਸ ਲਾਇਆ ਕਾਂਗਰਸ ਪਾਰਟੀ ਦਾ।
ਤੁਸੀਂ ਪਰਮਿਸ਼ਨ ਲੱਗੀ ਹੋਈ ਆ ਉਹ।
ਲਾਈ ਨਹੀਂ, ਲਾਈ ਨਹੀਂ।
ਤੁਸੀਂ ਨਹੀਂ ਲਾਈ।
ਨਹੀਂ, ਪਰ ਇਹਦੀ ਤਾਂ ਲੋੜ ਹੀ ਨਹੀਂ ਹੁੰਦੀ ਪਰਮਿਸ਼ਨ।
ਨਹੀਂ, ਨਹੀਂ, ਮੈਂ ਕਹਿੰਦਾ ਤੁਸੀਂ ਇਹ ਫਲੈਕਸ ਕਿਉਂ ਲਾਇਆ, ਮੈਨੂੰ ਇਹ ਦੱਸੋ। ਆਪਣਾ ਤੁਹਾਡਾ ਨਾਮ ਕੀ ਹੈ? ਤੁਸੀਂ ਆਪਣਾ ਨਾਮ ਦੱਸੋ।
ਨਹੀਂ, ਨਾਮ ਦੀ ਕੋਈ ਦੱਸਣਾ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ? ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ
ਇਹ ਸਾਡੇ ਘਰ ਦੀ ਕੰਧ ਆ।
ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਇਹਨਾਂ ਦਾ ਘਰ ਹੈ ਸਾਹਿਬ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਵੀ?
ਕੋਈ ਨਹੀਂ ਵੀਰ ਜੀ, ਹੁਣ
ਨਹੀਂ, ਫਿਰ ਲਾਓ ਵਾਪਸ, ਵਾਪਸ ਲਾਓ।
ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਨਾਂ ਦਾ ਘਰ ਹੈ, ਉਹਨਾਂ ਨਾਲ ਗੱਲ ਕਰੋ।
ਉਹ ਆ ਗਏ ਜਿਨ੍ਹਾਂ ਦਾ ਘਰ ਆ।
ਇਹਨਾਂ ਦਾ ਘਰ ਹੈ, ਇਹਨਾਂ ਨਾਲ ਗੱਲ ਕਰੋ। ਉਹ ਸਾਹਿਬ, ਉਹਨਾਂ ਨਾਲ ਗੱਲ ਕਰੋ।
ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਤੁਹਾਨੂੰ ਕਿਹਨੇ ਹੱਕ ਦਿੱਤਾ ਹੈ ਫਲੈਕਸ? ਆ ਇਹਨਾਂ ਦਾ ਘਰ ਆ, ਦੱਸੋ।
ਲੈ ਬੇਟੇ, ਕਿੱਥੋਂ ਲੈ ਕੇ?
ਮੈਂ ਉਹਨਾਂ ਤੋਂ ਪੁੱਛ ਕੇ ਲਾਇਆ ਫਲੈਕਸ।
ਕੋਈ ਗੱਲ ਨਹੀਂ, ਕੋਈ ਗੱਲ
ਲਾਓ ਵਾਪਸ। ਪਰ ਤੁਸੀਂ ਲਾਇਆ ਕਿਉਂ, ਮੈਨੂੰ ਇਹ ਦੱਸੋ।
ਕੋਈ ਭੁਲੇਖੇ ਨਾਲ ਮੈਂ ਤਾਂ ਲਾਇਆ।
ਚਲੋ ਤੁਸੀਂ ਲਾਓ, ਲਾਓ।
ਮੈਂ ਜ਼ਿੰਮੇਵਾਰ ਹਾਂ।
ਸਰ, ਇਹਨਾਂ ਨਾਲ ਗੱਲ ਕਰੋ, ਵਾਪਸ ਲਾਓ, ਵਾਪਸ ਲਾਓ।
ਜਾ ਬੇਟਾ, ਕਿੱਥੇ ਆ ਮੁੰਡਾ?
ਬੇਟੇ ਲਾ,
ਸਰਕਾਰੀ ਜੋ ਪਰਮਿਸ਼ਨ ਨਹੀਂ।
ਕੋਈ ਗੱਲ ਨਹੀਂ ਬੇਟੀ।
ਮੈਂ ਫਲੈਕਸ ਲਾਹ ਰਹੇ, ਮੈਂ ਕਿਹਾ ਘਰ ਮੈਨੂੰ ਲੱਗਾ, ਮੈਂ ਕਿਹਾ ਤੁਹਾਡਾ ਘਰ ਆ, ਫਲੈਕਸ ਲਵਾ ਕੇ ਗਏ ਆ, ਇਹ ਕਾਹਦੇ ਵਾਸਤੇ ਲਾਹ ਰਹੇ?
ਕੋਈ ਗੱਲ ਨਹੀਂ, ਕੋਈ ਗੱਲ।
ਨਹੀਂ, ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇਹ ਭੁਲੇਖੇ ਨਾਲ ਲੈ ਗਏ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ।
ਉਹ ਨਹੀਂ, ਐਸੀ ਗੱਲ ਨਹੀਂ, ਅਸੀਂ ਤਾਂ ਯਾਰ ਸਰਕਾਰੀ ਬੰਦੇ, ਸਰਕਾਰੀ
ਇਹਨਾਂ ਨਾਲ ਗੱਲ ਕਰੋ, ਸਾਡੇ ਨਾਲ ਗੱਲ ਨਾ ਕਰੋ, ਇਹਨਾਂ ਨਾਲ ਗੱਲ।
ਤੁਹਾਨੂੰ ਭੁਲੇਖਾ ਕਾਂਗਰਸ ਦਾ ਲੱਗ ਰਿਹਾ।
ਸਰਕਾਰੀ ਬੰਦੇ।
ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਨਹੀਂ ਪਾੜੇ, ਇਹ ਤਾਂ ਅਸੀਂ ਨਹੀਂ ਪਾੜੇ।
ਭਾਜੀ, ਇਹ
ਅੱਛਾ ਚਲੋ, ਤੁਸੀਂ ਨਹੀਂ ਪਾੜੇ, ਆਹ ਪਾੜਿਆ ਤੁਸੀਂ?
ਇਹ ਤਾਂ ਅਸੀਂ ਬੰਦੇ ਇਸ ਤੋਂ ਕੋਲ ਖੜੇ ਹਾਂ ਤੇ ਗਏ।
ਆ ਤੁਸੀਂ ਪਾੜਿਆ ਨਾ ਤੁਸੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਹੈਂ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਫਿਰ ਇਸ ਗੱਲ
ਤੁਸੀਂ ਜ਼ਿੰਮੇਵਾਰ ਅਫਸਰ ਹੋ ਨਾ?
ਬਿਲਕੁਲ।
ਹਾਂ, ਤੇ ਫਿਰ ਤੁਸੀਂ ਰੋਕਿਆ ਕਿਉਂ ਨਹੀਂ? ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ?
ਲਾ ਕੇ ਉਦੋਂ ਅਸੀਂ ਵਧੀਆ ਤੋਂ ਲਾ ਕੇ ਆਏ।
ਕਿੱਧਰੋਂ? ਅੱਛਾ, ਤੁਹਾਨੂੰ ਕੰਪਲੇਂਟ ਆਈ ਸੀ ਇਹਦੀ ਫਲੈਕਸ ਦੀ ਕੋਈ?
ਹਾਂ, ਇਹ ਤਾਂ ਅੱਜ ਦੇਖੋ।
ਦਿਖਾਓ, ਦਿਖਾਓ, ਕੰਪਲੇਂਟ ਦਿਖਾਓ ਇੱਥੋਂ ਦੀ।
ਕੰਪਲੇਂਟ ਤਾਂ ਹੀ ਆਇਆ।
ਇਹਦੀ ਕੰਪਲੇਂਟ ਹੈਗੀ?
ਅੱਗੇ ਆ ਜਾ।
ਜਿਹੜੀ ਆ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕੰਪਲੇਂਟ ਵੈਰੀਫਾਈ ਕੀਤੀ? ਇਹ ਮੇਰੇ ਘਰ ਦੀ ਆ।
ਨਹੀਂ ਚਲੋ ਫਿਰ।
ਸਾਡੇ ਕੋਲ ਸਾਰੀ ਲੋਕੇਸ਼ਨ।
ਉਹ ਭਾਈ ਸਾਹਿਬ, ਲੋਕੇਸ਼ਨ ਕੰਪਲੇਂਟ ਆ ਗਈ, ਮੈਂ ਆਮ ਆਦਮੀ ਦੇ ਫਲੈਕਸ ਦੀ ਕੰਪਲੇਂਟ ਪਾ ਦੂੰਗਾ ਤਾਂ ਫਿਰ।
ਭਾਈ, ਤੁਸੀਂ ਆਪ ਲੋਕੇਸ਼ਨ ਦੇਖ ਲਓ ਸਾਰੀ।
ਉਹ ਭਾਈ, ਮੈਂ ਕਹਿ ਰਿਹਾ, ਅਗਰ ਤੂੰ ਮੈਂ ਪਾ ਦਿੰਦਾ, ਕਿਸੇ ਦੇ ਘਰ ਦੀ ਫਲੈਕਸ ਲੱਗੀ, ਤੂੰ ਵੈਰੀਫਾਈ ਕਰ ਲੈ, ਕੰਪਲੇਂਟ ਵੈਰੀਫਾਈ ਕਰ ਲੈ।
ਸਾਹਿਬ ਤਾਂ ਉਹ ਹੈ।
ਸਾਡੇ ਜਿੰਨੇ ਲੱਗੇ
ਨਹੀਂ,
ਸਾਹਿਬ ਨੂੰ ਗੱਲ ਕਰ ਲੈਣ
ਕੋਈ ਗੱਲ ਨਹੀਂ।
ਯਾਰ, ਤੁਸੀਂ ਅਫਸਰ ਨੂੰ ਗੱਲ ਕਰ ਲੈਣ।
ਮੈਂ ਕਹਿ ਰਿਹਾ, ਮੇਰੇ ਮਾਸੜ ਦਾ ਘਰ ਆ।
ਕੋਈ ਗੱਲ ਨਹੀਂ, ਤੁਹਾਡੇ ਲਾਗੇ ਪਤਾ, ਕੋਈ ਗੱਲ ਨਹੀਂ ਹੈ।
ਤੁਸੀਂ ਗਲਤੀ ਮੰਨੋ, ਗਲਤੀ ਮੰਨ ਜਾਓ, ਸੌਰੀ ਕਹਿ ਦੋ, ਗੱਲ ਖਤਮ। ਇਹਨਾਂ ਨੂੰ ਸੌਰੀ ਕਹੋ।
ਤੁਸੀਂ ਫਲੈਕਸ ਲਾਓ ਨੇ, ਸੌਰੀ ਦੀ ਗੱਲ ਨਹੀਂ ਆ।
ਨਹੀਂ, ਲਾ ਦਿੰਦੇ, ਕੋਈ
ਮੇਰਾ ਮਸਲਾ ਗਲਤੀ ਦਾ ਨਹੀਂ ਆ, ਮੇਰਾ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ।
ਨਹੀਂ, ਅਸੀਂ
ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਅੱਛਾ, ਫਿਰ ਆ ਲਾਇਆ ਨਹੀਂ ਹੋਣਾ ਤੁਸੀਂ ਮੇਰੇ ਸਾਹਮਣੇ।
ਇਹ ਤਾਂ ਹੁਣ ਯਾਰ, ਇਹ ਫਿਰ ਵੀਰੇ, ਇਹ ਲਾਰ ਹੋਣ ਤੇ ਕਹੇ ਤਾਂ ਪਤਾ ਨਹੀਂ ਲੱਗਿਆ ਹੈਗਾ। ਉਹ ਤਾਂ ਪਹਿਲੀ ਵੀ ਡਿਊਟੀ ਕਰ।
ਫਲੈਕਸ ਲਾਓ, ਸਾਡਾ ਫਲੈਕਸ ਥੱਲੇ ਤੋਂ ਸੁੱਟਿਆ ਨਾ ਬਈ, ਵਾਪਸ ਲਾ, ਵਾਪਸ ਲਾ ਫਲੈਕਸ।
जहाँ से उतारे वहीं पर लगा। ये गट्टियां है ना, इनको निकाल के ये ले।
ਨਾਲੇ ਸਰ, ਉਹਨਾਂ ਵਰਦੀ ਪਾਈ, ਉਹ ਵਰਦੀ ਪਾ ਕੇ ਲਾ ਸਕਦੇ।
ਅਫਸਰ ਸਾਹਿਬ, ਅਫਸਰ ਸਾਹਿਬ।
ਉਹ ਪਾਇਆ, ਉਹਨਾਂ ਲਾਇਆ।
ਕੋਈ ਨਹੀਂ, ਕੋਈ ਨਹੀਂ, ਬੌਸ, ਇਹਨਾਂ ਨੂੰ, ਇਹਨਾਂ ਨਾਲ ਗੱਲ ਕਰ, ਇਹਨਾਂ ਦਾ ਘਰ ਹੈ, ਇਹਨਾਂ ਨੂੰ ਸੈਟੀਸਫਾਈ ਕਰੋ।
ਉਹਨੂੰ ਕਿਹਾ ਅੰਦਰ ਮਸਲਾ ਅੰਦਰ ਕਰੋ। ਆ ਫਲੈਕਸ ਲਾਉਂਦੇ ਦੀ ਲਾ।
ਸਰ, ਤੁਸੀਂ ਉਹ ਗੱਟੀਆਂ ਲਾਹੋ, ਉਤਾਰੋ ਫਿਰ। ਨਹੀਂ ਚੱਕੀ ਦੇ ਬਿਲਕੁਲ।
ਭਾਈ, ਐ ਨਾ ਕਰੋ, ਦੇਖੋ ਮੇਰੀ ਗੱਲ ਸੁਣੋ। ਔਰ ਅੱਛਾ, ਇੱਕ ਮੈਨੂੰ ਇੱਕ ਗੱਲ ਦੱਸੋ, ਇਹ ਫਲੈਕਸ ਬੀਬੀਆਂ ਲਾਹ ਸਕਦੀਆਂ? ਇਹ ਸਿਕਿਉਰਿਟੀ ਕਰਨ ਆਈਆਂ। ਇਹਨਾਂ ਨੂੰ ਕਿਹਨੇ ਕਿਹਾ ਫਲੈਕਸ ਲਾਉਣ? ਭੈਣ ਜੀ, आप हिंदी समझते हैं?
ਕੁਛ ਨਹੀਂ ਲਾਇਆ।
ਨਹੀਂ ਲਾਇਆ ਕੋਈ ਸਰ, ਹੱਥ ਪਾਇਆ ਉਹਨਾਂ, ਲਾਹੁਣ ਦੀਆਂ ਖਿੱਚਣ ਦੀਆਂ, ਤੁਸੀਂ ਕਹਿੰਦੇ ਲਾਇਆ ਨਹੀਂ।
ਆ ਲਓ, ਉਹ ਕਹਿ ਰਹੇ इन्होंने बोला है।
ਉਹ ਨਹੀਂ ਨਹੀਂ, ਅਸੀਂ
ਨਹੀਂ, ਤੁਸੀਂ ਇਹਨਾਂ ਨੂੰ ਫਲੈਕਸ ਲਾਉਣ ਵਾਸਤੇ ਲਿਆਇਆ ਕਿ ਸਿਕਿਉਰਿਟੀ ਲਾਉਣ ਵਾਸਤੇ ਲਾਇਆ?
ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਆ? ਕਿਹੜੀ ਪੋਸਟ ਤੇ ਹੋ?
ਮੈਂ ਲੈਕਚਰਰ ਹਾਂ।
ਪੋਲੀਟੀਕਲ ਸਾਇੰਸ ਲੈਕਚਰਰ ਸਾਹਿਬ, ਕਾਲਜ ਦੇ ਵਿੱਚ ਪੜ੍ਹਾਉਂਦੇ ਹੋ, ਇੰਡੀਆ ਤੁਹਾਡਾ ਆਦਰ ਸਤਿਕਾਰ ਕਰੀਦਾ ਆ। ਸਾਡਾ ਐਨਐਸਯੂਆਈ ਦਾ ਪ੍ਰਧਾਨ ਖੜਾ। ਇਹ ਅਫਸਰ, ਨਹੀਂ, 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 ਸਾਡਾ, ਮੇਰੀ ਗੱਲ ਸੁਣੋ, ਅਸੀਂ ਵੀ ਯੂਨੀਵਰਸਿਟੀਆਂ ਚੋਂ ਨਿਕਲੇ ਆ। ਤੁਸੀਂ ਸਿਕਿਉਰਿਟੀ ਅਫਸਰਾਂ ਨੂੰ ਕਹਿ ਰਹੇ ਜੇ ਫਲੈਕਸ ਲਾਹਣ ਨੂੰ?
ਨਹੀਂ ਨਹੀਂ, ਤੁਸੀਂ ਸੁਣੋ, ਧਿਆਨ ਨਾਲ ਸੁਣੋ ਕਿਆ ਕਹਿ ਰਹੇ। ਉਹਨਾਂ ਦੇ ਘਰ ਦੀ ਕੰਧ ਹੈ।
ਤੁਸੀਂ ਸਿਕਿਉਰਿਟੀ ਅਫਸਰਾਂ ਨੂੰ ਕਹਿ ਰਹੇ ਜੇ ਫਲੈਕਸ ਲਾਹਣ ਨੂੰ?
ਉਹਨਾਂ ਦੀ ਕੀ ਜ਼ਿੰਮੇਵਾਰੀ ਹੈ? ਤੁਸੀਂ ਉਹਨਾਂ ਨੂੰ ਵੀ ਸਸਪੈਂਡ ਕਰਾਓਗੇ?
ਕਰਾ ਰਹੇ ਹੋ।
ਤੁਸੀਂ ਉਹਨਾਂ ਨੂੰ ਵੀ ਸਸਪੈਂਡ ਕਰਾਓਗੇ ਸਾਹਿਬ?
ਨਹੀਂ, ਕਿਸੇ ਨੂੰ ਕਰਨਾ।
ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਹਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ ਤੇ, ਫਿਰ ਫਲੈਕਸ ਕਿਉਂ ਲਾਇਆ? ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ।
ਨਹੀਂ, ਨਹੀਂ, ਕੋਈ
ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आप तो सिक्योरिटी का काम है, है ना? आप इनको मना करो।
जो परमिशन होगा ना, वो वाली
हाँ, आप पर हाँ, इनको आपने सिक्योरिटी देनी है।
हमें लगा इन्होंने अपना मतलब अथॉरिटी के अनुसार ही हटा रहे हैं।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ, ਇਹ ਕੰਮ ਨਾ ਕਰੋ।
ਤੁਸੀਂ ਇੱਕ ਕੰਮ ਕਰੋ ਸਰ, ਇੱਧਰ ਆ ਕੇ ਇੱਕ ਵੀਡੀਓ ਬਣਾ, ਇੱਧਰ ਖੜ ਕੇ ਕਹੋ ਕਿ ਗਲਤੀ ਹੋ ਗਈ। ਕਹਿ ਦਿਓ ਇੱਕ ਵਾਰੀ ਭਾਜੀ ਨੂੰ ਸੈੱਟ ਕਹਿ ਦਿਓ, ਕਹਿ ਦਿਓ ਅਰਸ਼ ਕੋ ਭਾਜੀ ਨੂੰ।
ਨਹੀਂ, ਨਹੀਂ, ਸੌਰੀ ਵਾਲੀ ਗੱਲ ਨਹੀਂ, ਅਸੀਂ ਸੌਰੀ ਨਹੀਂ ਕਹਾਣੀ। ਸਾਡੇ ਤੋਂ ਅੱਗੇ ਤੋਂ ਹੱਥ ਜੋੜ ਕੇ ਬੇਨਤੀ ਆ, ਤੁਸੀਂ ਅੱਗੇ ਤੋਂ ਫਲੈਕਸ ਨਾ ਲਾਓ ਸਾਡੇ ਕੋਲ। ਜਿੱਥੇ ਕੰਪਲੇਂਟ ਵੈਰੀਫਾਈ ਕਰੋ, ਕਿਸੇ ਦੇ ਘਰ ਦੀ ਆ, ਠੀਕ ਆ, ਅਸੀਂ ਦੇਖਾਂਗੇ।
ਸਾਰੇ ਪਾਰਟੀ
ਬਸ, ਆਓ ਫਿਰ।
ਆ ਦੂਜਾ।
ਚਲੋ, ਵੀਰਾ ਵੀ ਆ ਰਿਹਾ।